ਗੁੱਡ ਮਾਰਨਿੰਗ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ ਬਈ? ਇਹ ਜਾਨਵਰ ਵਗੈਰਾ ਸਾਰਿਆਂ ਦੇ ਵਾਹਿਗੁਰੂ ਕਿਰਪਾ ਕਰੇ ਵਧੀਆ ਹੋਣ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ ਤੇ ਬਸ ਦਾਣੇ ਪਾਉਣੀ ਆਇਆ, ਡਾਉਂਦਾ ਨਹੀਂ ਮੈਂ Kabootar, ਅੱਜ ਮੈਨੂੰ ਕੰਮ ਹੈ ਤੇ ਥੋੜ੍ਹਾ ਜਿਹਾ ਤਾਂ ਕਰਕੇ। ਇੱਕ ਮੇਰੀ ਢੂਹੀ ਵਾਲੀ ਦਰਦ ਕਰ ਰਹੀ ਅੱਜ ਤਾਂ। ਬਸ ਅੱਜ ਕੋਈ ਨਹੀਂ ਜਾਨਵਰ ਡਾਉਣਾ, ਖੁੱਡਾ ਖੋਲ ਕੇ ਥੋੜ੍ਹੀ ਜਿਹੀ ਧੁੱਪ ਲੱਗ ਜੂ ਤੇ ਬਸ ਇਹਨਾਂ ਨੂੰ ਦਾਣੇ ਪਾ ਲਈਏ। ਲਓ ਭਾਈ, ਰਾਤ ਦਾ ਪੱਖਾ ਐਂ ਚੱਲੀ ਜਾਂਦਾ, ਕੋਈ ਚੱਕਰ ਨਹੀਂ, ਚੱਲੀ ਜਾਣ ਦੇ। ਅੰਦਰ ਥੋੜ੍ਹਾ ਜਿਹਾ ਗੰਦ ਪੈ ਗਿਆ ਯਾਰ ਕਬੂਤਰਾਂ ਦੇ ਅੰਦਰ ਵਾੜਨ ਕਰਕੇ, ਇਹ ਹੌਲੀ ਹੌਲੀ ਸੈਟਿੰਗ ਆਊਗੀ, ਕੋਈ ਨਾ ਕਰ ਲਾਂਗੇ ਸੈਟਿੰਗ। ਚੱਕੋ ਭਾਈ, ਉਹਨੂੰ ਪਾਈਏ ਦਾਣੇ ਤੇ ਲਓ ਭਾਈ ਜੋਬਰੋ, ਛਕੋ ਦਾਣੇ ਤੁਸੀਂ। ਯਾਰ ਇੱਕ ਬਾਈ ਨੇ ਕਮੈਂਟ ਕਰਿਆ ਸੀ, ਕਹਿੰਦਾ ਫਿੰਸੀ ਤੋਂ ਵੀ ਉੱਤੇ ਕੋਲਗੇਟ ਲਾ ਦੇ, ਤੇ ਯਾਰ ਮੈਥੋਂ ਉਹ ਕੋਲਗੇਟ ਹੀ ਨਹੀਂ ਲਿਆ ਕੇ ਲੱਗਿਆ, ਬਸ ਭੁੱਲ ਜਾਂਦਾ ਹਰ ਵਾਰੀ। ਪਾਣੀ ਕਿੰਨਾ ਕੁ ਘੱਟ, ਉਹ ਕੋਲਗੇਟ ਵੀ ਲਿਆ ਕੇ ਲਾਉਣਾ ਯਾਰ ਜਾਨਵਰ ਤੇ, ਭੁੱਲ ਜਾਂਦਾ ਹਰ ਵਾਰੀ ਭੁੱਲ ਜਾਂਦਾ ਯਾਰ। ਲਾਵਾਂਗੇ ਚੱਲ ਨਾ, ਬਸ ਦਿਮਾਗ 'ਚੋਂ ਨਿਕਲ ਜਾਂਦੀ ਗੱਲ, ਫੇਰ ਆਈਂ ਆ ਜਾਣਾ ਉਰੇ। ਕੋਈ ਗੱਲ ਨਹੀਂ, ਉਹ ਵੀ ਲਾਵਾਂਗੇ ਲਿਆ ਕੇ ਤੇ ਕੋਲਗੇਟ Kabootar ਦੇ ਤੜਕੇ ਹੱਥ ਨੇ ਲਿਆ ਕੇ ਲਾਉਂਗਾ ਬਾਈ ਵੈਸੇ ਤੇ ਕੋਲਗੇਟ। ਦਾਣੇ ਪਾਤੇ, ਖਾਈ ਜਾਂਦੇ ਨੇ ਤੇ ਬਸ ਪਾਣੀ ਭਰਦਾ। ਬਿੱਠਾਂ ਬੁੱਠਾਂ ਤਾਂ ਬਈ ਹੁਣ ਪੂਰੀਆਂ ਟੌਪ ਦੀਆਂ ਲੱਗ ਗਏ Kabootar ਮਾਰਨ। ਬਿੱਠਾਂ ਬੱਠਾਂ ਤੇ ਝਿਜਕ ਤਾਂ ਝੰਜਕ ਨਿਬੜ ਗਿਆ ਆਪਣਾ। ਬਿੱਠਾਂ ਦਾ ਜਮਾਂ ਇੱਕ ਨੰਬਰ ਮਾਰਦੇ ਨੇ ਹੁਣ Kabootar ਆਪਣੇ, ਤੰਦਰੁਸਤ ਵੀ ਲੱਗਦੇ ਨੇ ਦੇਖਣ ਦੇਖਣ 'ਚ ਜਾਨਵਰ ਦਾ ਪਤਾ ਲੱਗ ਜਾਂਦਾ ਵੀ ਕਿਵੇਂ ਲੱਗਦਾ ਜਾਨਵਰ। ਤੇ ਹੁਣ ਆਪਣੇ Kabootar ਦੇਖਣ ਨੂੰ ਫਿੱਟ ਲੱਗਦੇ ਨੇ ਪੂਰੇ।
ਹਜੇ ਕੰਧਾਂ ਕੁੰਧਾਂ ਜਿਹੀਆਂ ਥੋੜ੍ਹੀਆਂ ਸੁੱਕੀਆਂ ਨਹੀਂ ਹੈਗੀਆਂ, ਸੁੱਕ ਜਾਣ ਦੇ ਫੇਰ ਦੇਖੀ। ਹੁਣ ਤਾਂ ਫਰਕ ਆ ਜਾਨਵਰਾਂ ਦਾ ਪੂਰਾ ਆਪਣਿਆਂ ਦਾ। ਆਪਣੇ ਬੱਚਾ ਵੀ ਛੱਤ ਤੇ ਬਿਠਾਵਾਂਗੇ ਜੇ ਟਾਈਮ ਨਾਲ ਆ ਕੇ ਘਰੇ ਯਾਰ। ਬਾਕੀ ਆਪਣਾ ਹਜੇ ਯਾਰ ਸਾਰਾ ਕੁਛ ਹੀ ਸੈਟਅਪ ਅਧੂਰਾ ਪਿਆ, ਢੂਹੀ ਬੈਕ 'ਚ ਦਰਦ ਹੋਣ ਕਰਕੇ ਨਾ ਮੇਰਾ ਕੁਛ ਨਹੀਂ ਹੁੰਦਾ। ਜਦੋਂ ਆਪ ਮੇਨ ਬੰਦੇ ਤੋਂ ਨਾ ਕੁਛ ਹੋਏ, ਫਿਰ ਹੋਰ ਬੰਦਾ ਬਾਈ ਕੋਈ ਕਰਦਾ ਨਹੀਂ ਹੈ ਨਾ, ਤੁਹਾਨੂੰ ਤੁਸੀਂ ਆਪ ਹੀ ਸਿਆਣੇ ਹੋ। ਤੇ ਤਾਂ ਕਰਕੇ ਹਜੇ ਕਰਾਂਗੇ ਥੋੜ੍ਹਾ ਸਿਸਟਮ, ਸੈਟਿੰਗ ਆ ਜਾਂਦੇ। ਬਾਕੀ ਕਿਹਾ ਹੋਇਆ ਮਣੀ ਨੂੰ, ਉਹ ਲਾ ਕੇ ਜਾਊਗਾ ਦੋ ਦੋ ਦੇ ਤਾਂ। ਬਸ ਉਹ ਤੋਂ ਬਾਅਦ ਸੈੱਟ ਅੰਦਰ ਛੱਡਣੇ ਨੇ ਜਾਨਵਰ ਆਪਾਂ। ਫਿਰ ਆਪਾਂ ਜੋੜੀਆਂ ਬਾਹਰੇ ਕੱਢਣ ਲੱਗ ਜਾਇਆ ਕਰਾਂਗੇ। ਉਰੇ ਡਾਹ ਕੇ ਮੰਜਾ ਆਥਣੇ ਬਾਹਰੇ ਕੱਢ ਲਿਆ ਕਰਾਂਗੇ, ਤੜਕੇ ਅੰਦਰ ਹੀ ਪਾਇਆ ਕਰਾਂਗੇ ਦਾਣੇ ਸੱਚ। ਤੇ ਤਾਂ ਕਰਕੇ ਬਸ ਮਿਰਚਾਂ ਰਮਾਤੀਆਂ ਦੀ ਕੱਲ੍ਹ। ਹੁਣ ਆਹ ਬਾੜੀ ਵੀ ਗੁੱਡ ਕੇ ਧਨੀਆ ਧੁਨੀਆ ਲਾਉਣਾ ਯਾਰ, ਇਹਦੇ ਵਿੱਚ ਵੀ ਦਿੱਕਤ ਆਊਗੀ। ਚੱਲ ਆਪਾਂ ਕਰਦੇ ਹਾਂ ਸਿਸਟਮ ਹੌਲੀ ਹੌਲੀ ਸਾਰਾ ਸੈੱਟ। ਇਹ ਵੀ ਗੁੱਡਣੀ ਆ ਕਿਆਰੀ ਆਪਣੀ। ਚਲੋ ਠੀਕ ਆ ਬਈ, ਆਥਣੇ ਕਰਦੇ ਆ ਵੀਡੀਓ ਕੰਟੀਨਿਊ ਸ਼ਾਮ ਨੂੰ। ਹੁਣ ਇਹਨਾਂ ਨੂੰ ਖਾਣ ਨੂੰ ਦਾਣੇ ਦੂਣੇ। ਹਾਂਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਜੀ। ਆ ਗਏ ਆਪਾਂ ਇੱਧਰਲੇ ਘਰੇ, ਦਾਣੇ ਦੂਣੇ ਪਾਈਏ ਜਾਨਵਰਾਂ ਨੂੰ। ਤੇ ਆਪਣੇ ਦਾਣੇ ਵੀ ਘਟ ਰਹੇ ਨੇ, ਚੱਲ ਲਿਆਵਾਂਗੇ ਕੋਈ ਨਾ। ਮੂੰਗੀ ਲਿਆਉਣ ਵਾਲੀ ਹੈ ਯਾਰ ਹਰੀ। ਚੱਕੋ ਬਾਈ, ਦਾਣੇ ਕਰ ਲਏ ਰੈਡੀ, ਸਟੈਡੀ ਗੋ। ਇਹਨਾਂ ਨੂੰ ਪਾ ਦਈਏ ਯਾਰ। ਆਹ ਚਿਤਲਾ ਜਿਹਾ Kabootar ਵੀ ਚੁਕਾਉਣਾ ਆ ਬੈਠਾ ਜਿਹੜਾ, ਇਹ ਵੀ ਚੁਕਾਉਣਾ ਗਾ ਸਰਬੂ ਨੂੰ। ਹੈਪੀ ਨੇ ਫੋਨ ਕਰਿਆ ਸੀ, ਕਹਿੰਦਾ ਵੀ ਸਰਬੂ ਆਊਗਾ। ਮੈਂ ਕਿਹਾ ਕੋਈ ਚੱਕਰ ਨਹੀਂ ਬਾਈ, ਆ ਜੇ। ਮੈਂ ਕਿਹਾ ਕੋਈ ਨਹੀਂ, ਲੈ ਜੀ, ਕੋਈ ਚੱਕਰ ਨਹੀਂ। ਆਪੇ ਖਾਊਗਾ ਬੱਚਾ ਯਾਰ ਦਾਣੇ, ਹੁਣ ਆਪਾਂ ਕੀ ਦੱਸ ਹੈ ਵੀ। ਖਾਣ ਲੱਗ ਗਿਆ ਜੱਕ, ਮਾਰਦਾ ਮੂੰਹ ਪੂਰਾ। ਪਾਣੀ ਪਾ ਦਈਏ ਯਾਰ। ਚੱਕੋ ਫਿਰ। ਥੋੜ੍ਹਾ ਜਿਹਾ ਕੋਲਗੇਟ ਯਾਰ ਲਿਆਉਣ ਵਾਲਾ ਇੱਕ। ਬਾਈ ਸੱਚ ਮੈਨੂੰ ਕਮੈਂਟ ਆਉਂਦੇ ਨੇ ਬਾਈ, ਪੁੱਛਦੇ ਸੀ ਕਿੱਥੋਂ ਤੂੰ। ਬਾਈ ਆਪਣਾ ਪਿੰਡ ਤਾਂ ਝਾੜੋਂ ਆ ਤੇ ਜ਼ਿਲ੍ਹਾ ਆਪਣਾ ਸੰਗਰੂਰ ਹੈ। ਤੇ ਇੱਧਰ ਮਾਨਸਾ ਵਾਲੀ ਸਾਈਡ ਬਾਈ ਆਪਣਾ ਲਾਸਟ ਪਿੰਡ ਪੈਂਦਾ ਹੈ ਸੰਗਰੂਰ ਜ਼ਿਲ੍ਹੇ ਦਾ। ਸਭ ਤੋਂ ਲਾਸਟ ਪਿੰਡ ਆਪਣਾ ਝਾੜੋਂ ਪੈਂਦਾ ਹੈ ਸੰਗਰੂਰ ਜ਼ਿਲ੍ਹੇ ਦਾ। ਫਿਰ ਭੱਗ ਗਿਆ ਬੱਚਾ, ਚੱਲ ਹਟ ਗਿਆ, ਚੱਲ ਕੋਈ ਨਾ। ਤਾਂ ਕਰਕੇ ਆਪਣਾ ਜ਼ਿਲ੍ਹਾ ਸੰਗਰੂਰ ਆ ਬਾਈ।
ਤੇ ਯਾਰ ਦੇਣ ਵਾਲੇ ਬਈ Kabootar ਵਾਲੇ ਹਨਾ, ਤੁਸੀਂ ਆਪ ਹੀ ਸਿਆਣੇ ਹੋ, ਆਪਾਂ ਲਵੇ ਯਾਰ ਬਾਹਲੇ ਹੈ ਹੀ ਨਹੀਂ Kabootar, ਦੇਵਾਂ ਕਿੱਥੋਂ? ਜਦੋਂ ਹੋ ਗਿਆ ਆਪਾਂ ਬਈ ਜ਼ਰੂਰ, ਕੋਈ ਚੱਕਰ ਨਹੀਂ, ਆਪਣੇ ਭਾਈਆਂ ਦਾ ਮਾਣ ਆਦਰ ਰੱਖਾਂਗੇ ਜ਼ਰੂਰ। Kabootar ਆਪਣੇ ਹੋ ਜਾਣ ਦੇ ਪਹਿਲਾਂ, ਫਿਰ ਆਪਾਂ ਦੇ ਵੀ ਦੇਵਾਂ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਬੱਚੇ ਬੁੱਚੇ ਕਢਾ ਲਈਏ, ਫਿਰ ਆਪਾਂ ਕੋਈ ਨਾ ਦੇ ਦਾਂਗੇ। ਹਲੇ ਆਪਣੇ ਲਈ ਬਈ 7-8 ਨੇ Kabootar, ਅੱਜ ਇੱਕ Kabootar ਦੇਣਾ ਗਾ ਮੁੰਡੇ ਨੂੰ ਹੈਪੀ, ਉਹ ਆਊਗਾ Kabootar ਲੈਣ, ਉਹਨੂੰ ਦੇਣਾ ਗਾ ਚਿਤਲਾ Kabootar ਆਪਣਾ ਜਿਹੜਾ। ਤੇ ਤਾਂ ਕਰਕੇ ਆ ਬਾਈ ਸਿਸਟਮ। ਕੋਈ ਗੱਲ ਨਹੀਂ ਭਾਈ, ਜਿਹੜੇ ਵੀਰ ਭਾਈ ਆਪਣੇ ਟੱਚ 'ਚ ਰਹਿਣਗੇ Kabootar ਉਹਨਾਂ ਨੂੰ ਦੇਵਾਂਗੇ ਜ਼ਰੂਰ, ਕੋਈ ਇਸ਼ੂ ਨਹੀਂ, ਨੋ ਪ੍ਰੋਬਲਮ ਵੀਰੇ। ਪਰ ਥੋੜ੍ਹਾ ਜਿਹਾ ਵੇਟ ਕਰੋ ਯਾਰ, ਹੈ ਨਾ। ਜਦੋਂ ਆਪਾਂ ਲਵੇ ਹੋ ਗਏ Kabootar ਆਪਾਂ ਉਦੋਂ ਹੀ ਦੇ ਦਾਂਗੇ, ਕੋਈ ਚੱਕਰ ਨਹੀਂ। ਹਜੇ ਹੋ ਜਾਣ ਦੇ Kabootar ਆਪਣੇ। ਆਪਣਾ ਡੱਬਾ ਬੱਚਾ ਬੈਠਾ, ਕਰੋ ਸ਼ੌਂਕ। ਇਹ ਵੀ ਛੱਡਿਆ ਕਰਾਂਗੇ ਇਹਨੂੰ ਵੀ ਹੁਣ। ਛਤਰੀ ਲਿਆਉਣਾ ਮੈਂ ਬਸ, ਥੱਲੇ ਛਤਰੀ ਲਾ ਕੇ ਛਤਰੀ 'ਤੇ ਬਿਠਾਇਆ ਕਰਾਂਗੇ 10 ਦਿਨ। 20 ਮਹੀਨੇ ਦੇ ਵਿੱਚ ਵਿੱਚ Kabootar ਇਹ ਬੱਚਾ ਆਪਣਾ ਉੱਡਣ ਲੱਗ ਜੂ ਹੁਣ, ਕੋਈ ਚੱਕਰ ਨਹੀਂ। ਬਾਕੀ ਉਹ ਮੁੰਡਾ ਸਰਜੀਤ ਆ ਯਾਰ, ਉਹਦਾ ਬੱਚਾ ਉੱਡਿਆ ਫਿਰਦਾ, ਉਹਨੂੰ ਮੈਂ ਤਾਂ ਦੇਖਣ ਆਇਆ ਸੀ, ਨਹੀਂ ਤਾਂ ਮੈਂ ਲੇਟ ਹੀ ਆਉਂਦਾ ਇੱਧਰ। ਉਹਨੂੰ ਦੇਖਣ ਕਰਕੇ ਮੈਨੂੰ ਆਉਣਾ ਪੈ ਗਿਆ। ਤੇ ਬਸ ਹੁਣ ਮੈਂ ਨਿੰਮੂ ਲਵੇ ਜਾਂਦਾ, ਨਿੰਮੂ ਵਾਲੇ ਕਬੂਤਰਾਂ ਦਾ ਬਣਾਉਣਾ ਮਾੜਾ ਮੋਟਾ ਬਲੌਗ, ਤੁਹਾਨੂੰ ਕਰਾਉਣਾ ਦਰਸ਼ਨ ਨਿੰਮੂ ਵਾਲਿਆਂ ਦੇ। ਹਾਂਜੀ, ਤੇ ਇਹਨਾਂ ਦੀ ਬਈ ਟਰੇ ਟਰੂ ਚੱਕਣ ਆਇਆ ਮੈਂ ਕਬੂਤਰਾਂ ਦੀ, ਤੇ ਨਾਲੇ ਲਾਉਣਾ ਆ ਲਾਈਟ ਬਾਹਰਲੀ, ਪੱਖਾ ਬੰਦ ਕਰਨਾ ਆਪਾਂ, ਤਾਂ ਕਰਕੇ ਆਪਾਂ ਹੁਣ ਨਾਲੇ ਆਪਣੀ ਵੀਡੀਓ the and ਰਹਿ ਗਿਆ ਕਰਨ ਵਾਲਾ ਬਾਈ, ਉਹ ਕਰਨਾ। ਤੇ ਇੱਕ ਮਿੰਟ ਲਾਈਟ ਲਾ ਦਈਏ ਯਾਰ, ਲੱਗ ਗਈ ਨਹੀਂ, ਲੱਗ ਗਈ। ਇੱਕ ਬਾਹਰੇ ਵੀ ਚਾਨਣ ਹੋ ਗਿਆ। ਤੇ ਹੁਣ ਇਹਨਾਂ ਦੀ ਕੱਢ ਦਈਏ ਟਰੇ। ਬੱਚੇ ਜਿਹੇ ਬੈਠੇ ਨੇ, ਉਹ ਬੱਚਾ ਬੈਠਾ ਕਬੂਤਰੀ ਦਾ। ਲੈ ਜੂ ਸਰਬੂ ਯਾਰ ਚੱਕ ਕੇ ਚਿਤਲਾ ਜਾ ਕਬੂਤਰੀ ਨਾਲ ਲਾ ਲਾਂਗੇ ਅੰਡੇ ਲਾ ਕੇ।
ਚੱਕੋ ਭਾਈ, ਜਾਨਵਰ ਆਪਾਂ ਕਰਤੇ ਆਪਣੇ ਓਕੇ। ਗੁੱਡ ਨਾਈਟ ਵਾਲਾ ਸਿਸਟਮ ਹੋ ਗਿਆ, ਲਾਈਟਾਂ ਆਪਾਂ ਚੱਲ ਕਰਤੀਆਂ ਬਾਈ। ਹੁਣ ਆਪਾਂ ਤੜਕੇ ਨਵੀਂ ਵੀਡੀਓ ਬਣਾਵਾਂਗੇ। ਬਸ ਜੇ ਆਪਣੀ ਵੀਡੀਓ ਵਧੀਆ ਲੱਗਦੀ ਆ ਬਾਈ, ਲਾਈਕ ਕਰੋ ਵੀਡੀਓ ਨੂੰ ਤੇ ਆਪਣੇ ਕਮੈਂਟ ਕਰੋ ਸੋਹਣਾ ਜਿਹਾ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਨਵੇਂ ਆਪਣੇ ਜਾਂ ਆਪਣੀ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਯਾਰਾਂ ਮਿੱਤਰਾਂ ਨੂੰ। ਬਸ ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਦਾਣੇ ਦੂਣੇ ਪਾਵਾਂਗੇ ਤੜਕੇ ਆ ਕੇ Kabootar, ਸਲਾਹ ਹੈਗੀ ਛੱਡਣ ਦੀ ਤੜਕੇ। ਹਾਂ, Kabootar ਆਪਾਂ ਤੜਕੇ ਛੱਡਾਂਗੇ। ਆਟਾ ਕਜੀਏ ਯਾਰ, ਚੱਕ ਭਾਈ। ਚਲੋ ਠੀਕ ਆ ਬਾਈ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।